ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਆਪਾਂ ਸਵੇਰੇ ਉੱਠੇ ਤਾਂ ਮੀਂਹ ਵਾਲਾ ਪੂਰਾ ਮਾਹੌਲ ਬਣਿਆ ਹੋਇਆ ਸੀ, ਪੂਰੇ ਬੱਦਲ ਛਾਏ ਹੋਏ ਸਨ, ਪਰ ਕਿੱਥੇ ਰੱਬ ਮਿਹਰ ਨਹੀਂ ਕਰ ਰਿਹਾ। ਘਰ ਵਾਲੀ ਨੇ ਲਾ ਲਾ ਪੋਚਾ ਤੇ ਟੈਲਾਂ ਦਿੱਤੀਆਂ ਘਸਾ, ਤੇ ਆਪਾਂ ਵੀ ਪਸ਼ੂ ਨਲਾ ਕੇ ਹੋ ਗਏ ਜੀ ਵਿਹਲੇ। ਮੈਂ ਕਿਹਾ ਚੱਲ ਪਸ਼ੂ ਨਲਾ ਕੇ ਦਫੜ ਵਿਹਲੇ ਹੋ ਕੇ ਤੇ ਦਫੜ ਨਾਲੇ ਗੋਹਾ ਚੱਕ ਦਈਏ। ਲਓ ਜੀ, ਗੋਹਾ ਚੱਕ ਕੇ ਮੈਂ ਕਿਹਾ ਭੂਰੋ ਉੱਠ ਖੜ ਤੂੰ ਵੀ ਹੁਣ ਕਰ ਲੈ ਜਿਹੜਾ ਗੋਹਾ ਕਰਨਾ, ਫਿਰ ਮੈਂ ਜਾਣਾ ਵਾ ਕੰਮ ਤੇ। ਲਓ ਜੀ, ਆਪਾਂ ਪੱਗ ਬੰਨ੍ਹ ਕੇ ਤੇ ਆਪਾਂ ਹੋ ਗਏ ready and steady. Love India, let's go. ਚੱਲ ਵੀ ਬੰਗਿਆਂ ਨੂੰ, ਬੰਗਿਆਂ ਜਾਣਾ ਸੀਗਾ ਤੇ ਕੰਮ ਤੇ, ਤੇ ਆਪਾਂ ਪਰਨ ਲਿਆ ਬੰਨ। ਮੈਡਮ ਕਹਿੰਦੀ ਚਲੋ ਜੀ, ਇਹ ਤਾਂ ਮੂੰਹ ਮੇਰਾ ਪਾਥੀ ਵਰਗਾ ਆ ਰਿਹਾ। ਮੈਂ ਕਿਹਾ ਹੈ ਹੀ ਪਾਥੀ ਤੇ ਪਾਥੀ ਹੀ ਰਹਿਣਾ। ਲਓ ਜੀ, ਪ੍ਰੀ ਟਰੈਵਲ ਪਹੁੰਚ ਚੁੱਕੇ ਹਾਂ, ਟਿਕਟਾਂ ਬਣਨੀਆਂ ਦਾ ਕੰਮ ਸ਼ੁਰੂ। ਅੱਜ ਸੀਗਾ ਸ਼ਨੀਵਾਰ ਤੇ ਬੰਦਿਆਂ ਦਾ ਮਿਲਣਾ ਜਾਰੀ ਸੀਗਾ। ਇਹ ਆਪਣੇ ਘੈਂਟ ਪਿੰਡ ਦੇ ਬੰਦੇ ਨੇ। ਲਓ ਜੀ, ਭਾਜੀ ਹੁਣੀ ਪਹੁੰਚੇ ਹੋਏ ਨੇ, ਬਹੁਤ ਖਰਾ ਫੁੱਟਬਾਲ ਖੇਡਦੇ ਨੇ, ਬਹੁਤ ਜ਼ਿਆਦਾ ਵਧੀਆ। ਇਹਨਾਂ ਦਾ ਬਲੌਗ 'ਚ ਆਉਣਾ ਜ਼ਰੂਰੀ ਹੁੰਦਾ। ਓ ਮਾਈ ਗੋਡ, ਬੈਲੀਆਂ ਵਾਂਗੂ ਪਰਨਾ ਮੋਢੇ 'ਤੇ ਹੁੰਦਾ ਇਹਨਾਂ ਦੇ। ਲਓ ਜੀ, ਇੱਕ ਗਿਆ ਤੇ ਦੂਜੇ ਦੀ ਐਂਟਰੀ ਚੈੱਕ। ਮੈਂ ਕਿਹਾ ਹਾਂ ਵੀ, ਉਹ ਕਹਿੰਦੇ ਇੱਥੇ ਗਿਆ ਸੀ, ਮੈਂ ਕਹਿੰਦੇ ਸਨੈਪ ਪਾ ਕੇ ਚੱਲ ਗਿਆ, ਭੱਜ ਗਿਆ। ਮੈਂ ਕਿਹਾ ਭਰਾਵਾ ਇੱਦਾਂ ਹੀ ਆ ਸਾਰੇ ਸਨੈਪਾਂ ਪਾਣੇ ਆ, ਕਿ ਪ੍ਰੀ ਟਰੈਵਲ 'ਤੇ ਜਾ ਕੇ ਸਨੈਪ ਪਾ ਦਈਏ ਦਸ ਸੱਠ। ਮੈਂ ਕਿਹਾ ਚਲੋ ਵਧੀਆ, ਧੰਨਵਾਦ, ਤੁਹਾਡੀ ਪ੍ਰਮੋਸ਼ਨ ਹੋ ਰਹੀ ਪੂਰੀ। ਅਤੇ ਆਪਾਂ ਅੱਗੇ ਬਾਜ਼ਾਰ ਨੂੰ ਥੋੜ੍ਹੇ ਜਿਹੇ ਪੈਸੇ ਕਰਾਉਣੇ ਸੀ ਜਮ੍ਹਾਂ, ਅਤੇ ਮੁੜ ਕੇ ਆਉਂਦੇ ਆਪਾਂ ਬੰਦੇ ਆ ਫਿਰ ਪ੍ਰੀ ਟਰੈਵਲ 'ਤੇ, ਅਤੇ ਮੁੜ ਕੇ ਆ ਗਏ ਆਪਾਂ ਘਰ ਨੂੰ ਵਾਪਸੀ। ਘਰ ਵਾਲੀ ਨੂੰ ਸਾਢੇ ਪੰਜ ਵਜੇ ਲੈ ਕੇ, ਅਤੇ ਆਹ ਬੰਦਾ ਕਈ ਸਾਲਾਂ ਤੋਂ ਸਾਡੇ ਪਿੰਡ ਪਾਪੜ ਪੂਪੜ ਜਿਹੇ ਵੇਚਣ ਆ ਰਿਹਾ, ਦਾਣੇ ਦੂਣੇ ਜਿਹੇ। ਅਤੇ ਘਰੇ ਆ ਕੇ ਚੇਤਾ ਆਇਆ ਕਿ ਅੱਜ ਤਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਲੰਗਰ ਲੈ ਕੇ ਵੀ ਜਾਣਾ, ਅਤੇ ਆਪਾਂ ਪ੍ਰਸ਼ਾਦਿਆਂ ਲਈ ਜਿਹੜਾ ਪਿਆਜ਼ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਅਤੇ ਨਾਲ ਦੀ ਨਾਲ ਕੱਪੜੇ ਧਵਾ ਕੇ ਘਰ ਵਾਲੀ ਨਾਲ ਦਵਾ ਸੱਠ ਇੱਧਰ ਰੱਖ ਦਿੱਤੀ ਚਾਹ ਚੁੱਲ੍ਹੇ ਦੇ ਉੱਤੇ। ਥੋੜ੍ਹੇ ਜਿਹੇ ਬੰਦੇ ਆਉਣੇ ਸੀਗੇ, ਅਤੇ ਇੱਧਰ ਆਪਾਂ ਫਿਰ ਚਾਹ ਬਣਾਉਣ ਤੋਂ ਬਾਅਦ 'ਚ ਮੰਮੀ ਨੇ ਆਟਾ ਗੁੰਨ੍ਹਿਆ ਅਤੇ ਘਰ ਵਾਲੀ ਅਤੇ ਕਿਰਨਾ ਵੀ ਪਹੁੰਚ ਗਈ, ਅਤੇ ਆਪਾਂ ਸ਼ੁਰੂ ਕਰ ਦਿੱਤਾ ਜੀ ਰੋਟੀਆਂ ਪ੍ਰਸ਼ਾਦੇ ਬਣਾਉਣ ਦਾ ਕੰਮ। ਮਿੱਸੇ ਪ੍ਰਸ਼ਾਦੇ ਬਣ ਰਹੇ ਆ ਪੂਰੇ ਜ਼ੋਰ ਸ਼ੋਰ ਦੇ ਨਾਲ, ਅਤੇ ਆਪਾਂ ਪਹੁੰਚਣਾ ਸੀਗਾ ਪ੍ਰਸ਼ਾਦੇ ਲੈ ਕੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਬੰਗਾ, ਅਤੇ ਆਪਾਂ ਰਾਤ ਨੂੰ ਸਾਢੇ ਸੱਤ ਵਜੇ ਗੁਰਦੁਆਰਾ ਸਾਹਿਬ ਦੇ ਲਈ ਕੀਤੀ ਰਵਾਨਗੀ, ਅਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਬਹੁਤ ਸਾਰਾ ਸੰਗਤ ਦਾ ਇਕੱਠ, ਅਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਥੇ ਪ੍ਰੋਗਰਾਮ ਚੱਲ ਰਿਹਾ ਸੀ, ਅਤੇ ਸਾਰੇ ਸਿੱਖ ਸਿੱਖ ਜਥੇਬੰਦੀਆਂ ਅਤੇ ਆਪਣਾ ਭਰਾ ਰਮਨ ਪੁਲਸੀਆ, ਕਿਆ ਬਾਤ ਹੈ। ਇਹ ਅੱਜ ਕੱਲ੍ਹ ਕੁਲਜੀਤ ਸਰਾਲ ਜੀ ਦੇ ਗਨਮੈਨ ਆ, ਅਤੇ ਆਪਾਂ ਮੱਥਾ ਟੇਕ ਕੇ ਅਤੇ ਲੰਗਰ ਛਕਣਾ ਵੀ ਜ਼ਰੂਰੀ ਹੁੰਦਾ, ਅਤੇ ਵਾਪਸੀ ਸਾਢੇ ਦਸ ਵਜੇ ਘਰ ਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਆਪਾਂ ਜਾਣਾ ਲੁਧਿਆਣੇ। ਸਾਰਿਆਂ ਨੂੰ ਧੰਨਵਾਦ।